ਅੱਜ ਦਿਨ ਚੜ੍ਹਦਿਆਂ ਹੀ ਸਾਦਿਕ ਮੁਕਤਸਰ ਰੋਡ ਤੇ ਕਮਲਜੀਤ ਕਰਿਆਨਾ ਸਟੋਰ ਦੀ ਦੁਕਾਨ ਨੂੰ ਅਣਪਛਾਤੇ ਚਾਰ ਚੋਰਾਂ ਨੇ ਬਣਾਇਆ ਆਪਣਾ ਨਿਸ਼ਾਨਾ। ਲਗਭਗ ਡੇਢ ਲੱਖ ਰੁਪਏ ਤੋਂ ਵੱਧ ਦਾ ਕੀਮਤੀ ਸਮਾਨ ਆ ਜਿਹੜਾ ਚੋਰੀ ਕਰਕੇ ਲੈ ਗਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਦੁਕਾਨ ਦੇ ਮਾਲਕ ਕਮਲਜੀਤ ਸਿੰਘ ਕਾਲਾ ਨੇ ਕੀ ਕਿਹਾ, ਤੁਸੀਂ ਵੀ ਦੇਖੋ ਸਾਦਿਕ ਤੋਂ ਸਾਡੀ ਖਾਸ ਰਿਪੋਰਟ।
ਚੌਲਾਂ ਦੇ ਗੱਟਾ ਬੰਦ ਪਏ ਸੀ, ਖੁੱਲ੍ਹੇ ਪਏ ਸੀ, ਉਹ ਵੀ ਲੈ ਗਏ।
ਆ ਇੱਧਰੋਂ ਵੀ ਲੈ ਲਓ, ਉੱਧਰ ਵੀ ਪਿਆ ਸਮਾਨ ਕੋਈ ਚੁੱਕਿਆ।
ਤਾਂ ਉੱਧਰੋਂ ਬੰਦ ਸੀ ਸਾਰੀਆਂ ਪੇਟੀਆਂ, ਇਹਨਾਂ ਨੇ ਥਾਂ ਖਾਲੀ ਕੀਤਾ ਪਿਆ, ਜਿੰਨੀਆਂ ਸਾਰੀਆਂ ਪੇਟੀਆਂ ਲੱਗੀਆਂ ਸੀ, ਸਾਰੀਆਂ ਪੇਟੀਆਂ ਸੀ ਇੱਥੇ, ਇੱਥੋਂ ਤੱਕ ਤਾਂ ਪੇਟੀਆਂ ਲੱਗੀਆਂ ਹੁੰਦੀਆਂ ਸੀ।
ਉਹ ਸਾਹਮਣੇ ਸਾਹਮਣੇ ਹਾਂ। ਹਾਂਜੀ ਬਾਈ ਕਮਲਜੀਤ ਜੀ, ਇਹ ਰਾਤ ਘਟਨਾ ਵਾਪਰੀ ਹੈ, ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਬਈ ਜਿਹੜੇ ਨਾ ਬੰਦ ਨਗ ਪਏ ਸੀ ਸਾਰੇ ਲੈ ਗਏ।
ਹੂੰ, ਕੀ ਕੁਛ ਸੀਗਾ?
ਜਿਵੇਂ ਜਿਹਦੇ 'ਚ ਦੋ ਚਾਹ ਦੇ ਥੈਲੇ ਸੀ, ਇੱਕ ਸੁਰਮਈ ਚਾਹ ਦਾ ਥੈਲਾ ਸੀ ਬੰਦ, ਇੱਕ ਲੈ ਗਏ, ਦੋ ਸੀਗੇ ਨੈਲਸਨ ਚਾਹ ਦੇ ਤਾਜ਼ੇ ਆਏ ਸੀਗੇ, ਤਿੰਨ ਪੇਟੀਆਂ ਜੋ ਸਾਬਣ ਦੀਆਂ ਸੀਗੀਆਂ ਬਣਾਉਣ ਵਾਲੀ, ਤੇਲ ਦੇ ਅੱਠ ਦਸ ਬਾਰਾਂ ਨਗ ਸੀ ਸਰ੍ਹੋਂ ਦੇ, ਠੰਡੇ ਦੇ ਸੀ ਪੰਦਰਾਂ ਚੌਦਾਂ ਪੰਦਰਾਂ ਨਗ ਸਾਰੇ ਮਿਕਸ ਕਰਕੇ ਜੀ, ਅਤੇ ਘਿਓ ਸੀ ਗਗਨ ਅਤੇ ਦੋ ਖਜੂਰ ਅਤੇ ਮਹਾਂਪੁਰਸ਼, ਇਹ ਲੈ ਗਏ ਕੋਈ ਦਸ ਅੱਠ ਸੱਤ ਨਗ ਇਹ ਸੀਗੇ।
ਹੂੰ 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 ਹੂੰ
ਅਤੇ ਬਾਕੀ ਕੋਈ ਜਿਵੇਂ ਦੁਕਾਨ 'ਤੇ ਬਦਾਮ ਹੁੰਦੇ ਆ, ਇਸ ਤਰ੍ਹਾਂ ਕਈ ਚੀਜ਼ਾਂ ਸੀ, ਜਿਵੇਂ ਐਲ ਈ ਡੀ ਵੀ ਲੈ ਗਏ, ਦਾਲਾਂ ਸਾਰੀਆਂ ਲੈ ਗਏ, ਬੰਦ ਗੱਟੇ ਦੋ ਸੀ ਉਹ ਵੀ ਨਾਲ ਲੈ ਗਏ, ਖੰਡ ਵੀ ਲੈ ਗਏ, ਘਿਓ ਵੀ ਲੈ ਗਏ, ਰਿਫਾਇੰਡ ਰਿਫਾਇੰਡ ਵੀ ਲੈ ਗਏ, ਚਾਹ ਦੇ ਜੇ ਪੰਜ ਕਿਲੋ ਵਾਲੀ ਪੈਕਿੰਗ ਸੀ ਇੱਕ ਦੋ ਦੋ ਡੱਬੇ ਉਹ ਵੀ ਨਾਲ ਲੈ ਗਏ ਜੀ।
ਹੂੰ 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 ਹੂੰ
ਬਾਕੀ ਬਰੀਕੀ ਸਮਾਨ ਤਾਂ ਹਜੇ ਦੇਖਿਆ ਨਹੀਂ ਜੀ, ਜਿਵੇਂ ਪਾਨ ਸੀ ਪੰਜ ਸੱਤ ਸੌ ਹਜ਼ਾਰ ਹਜ਼ਾਰ ਰੁਪਏ ਪਏ ਸੀ ਦੁਕਾਨ ਜੋੜਨੀ ਉਹ ਲੈ ਗਏ, ਮੈਗੀ ਦੀ ਪੇਟੀ ਸੀਗੀ ਲਾਈ ਹੋਈ ਸੀ ਪਚਵੰਜਾ ਛਪੰਜਾ ਵਾਲੀ, ਉਹ ਵੀ ਸਾਰੀ ਲੈ ਗਏ ਜੀ।
ਹੂੰ ਹੂੰ ਹੂੰ
ਬਾਕੀ ਖਾਨੇ 'ਚੋਂ ਵੀ ਉਹਨਾਂ ਨੇ ਸਮਾਨ ਲਾਏ ਆ, ਹੌਲੀ ਹੌਲੀ ਪਤਾ ਲੱਗੂਗਾ ਕਿਵੇਂ ਸੀ ਕੀ ਆ ਜੀ।
CCTV ਕੈਮਰੇ ਤਾਂ ਲੱਗੇ ਹੀ ਹੋਏ ਸੀਗੇ।
ਸੀ ਸੀ ਟੀ ਕੈਮਰੇ ਲੱਗੇ ਹੋਏ ਸੀ, ਜਿਹਦੇ ਵਿੱਚ ਅੰਦਰਲਾ ਕੈਮਰਾ ਉਹਨਾਂ ਨੇ ਭੰਨਤਾ ਸੀਗਾ।
ਹੂੰ
ਪਹਿਲਾਂ ਪਹਿਲਾਂ ਜਿਹੜੀ ਆਈ ਵਿੱਚ ਉਹ ਆ ਗਈ ਬਾਹਰ।
ਕਿੰਨੇ ਜਣੇ ਆ ਉਹਦੇ ਵਿੱਚ?
ਅੰਦਾਜ਼ਾ ਚਾਰ ਚਾਰ ਜਣੇ ਜੀ।
ਹੂੰ ਆਟੋ ਤੇ ਆਏ ਆ?
ਹਾਂ, ਜੈਪ ਜਿਹੜੀ ਚਿੱਟਾ ਹਾਥੀ ਹੁੰਦਾ ਛੋਟਾ, ਹਾਂਜੀ ਜੈਪ, ਹਾਂਜੀ।
ਛੋਟਾ ਹਾਥੀ ਆ, ਉਹਦੇ ਤੇ ਆਏ। ਨੁਕਸਾਨ ਦੀ ਗੱਲ ਕਰੀ ਜਾਵੇ ਤਾਂ ਕਿੰਨੇ ਕੁ ਪੈਸਿਆਂ ਦਾ ਨੁਕਸਾਨ ਆ ਜਿਹੜਾ ਮੰਨਿਆ?
ਮੰਨ ਕੇ ਚੱਲੋ ਜੀ ਡੇਢ ਤੋਂ ਦੋ ਦੇ ਵਿੱਚ ਵਿੱਚ ਹੈਗਾ ਹੀ ਹੈ ਜੀ, ਡੇਢ ਦਾ ਹਾਂ ਹਾਂ ਹੈਗਾ ਹੀ ਹੈ ਜੀ।
ਦੋ ਲੱਖ ਰੁਪਏ ਤੱਕ ਨੁਕਸਾਨ ਹੋ ਗਿਆ। ਪੁਲਿਸ ਮੁਲਾਜ਼ਮ ਵੀ ਆ ਹੀ ਗਏ ਸੀ ਮੌਕੇ ਤੇ।
ਹਾਂਜੀ ਆ ਗਏ ਸੀ, ਉਹ ਜੋ ਦਰਖਾਸਤ ਦੇ ਆਏ ਸੀ ਉਹ ਆ ਗਏ, ਪਹੁੰਚ ਗਏ ਸੀ ਮੌਕੇ 'ਤੇ।
ਟਰੈਕਟਰ ਟਰੂਕਟਰ ਬਣੇ ਆ? ਨਹੀਂ, ਦੂਜੀਆਂ ਬਾਹਾਂ ਚੜੀਆਂ।
ਨਾ, ਦੂਜੀ ਬਾਂਹ ਚੜੀ ਦੂਜੇ ਪਾਸੇ।
ਆਜ ਫੋਨ ਤੇ ਨਹੀਂ ਆਉਂਦਾ। ਫੋਨ ਵੀ ਨਹੀਂ ਆਉਂਦੀ।
ਹੋਈ ਜਾਂਦਾ।
ਲੱਗਦਾ ਹੈ ਲੇਟ ਹੋਣਗੇ।
ਹੂੰ।
ਉਹੀ ਤਾਂ ਗੱਲ ਆ। ਨੁਕਸਾਨ ਵੱਖਰਾ, ਜਿਹੜਾ ਸਮਾਨ ਚੱਕਿਆ ਵੱਖਰਾ, ਇਹ ਕੀ ਗੱਲ
ਸਾਲੇ ਚੱਕੀ ਐ ਘਰ ਦੀ ਦੁਕਾਨ ਹੁੰਦੀ।
ਉਹੀ ਗੱਲ ਆ ਕਿ ਪ੍ਰੇਮ ਨਾਲ ਲੱਗੇ ਖੜੇ ਆ ਪ੍ਰੇਮ।
ਹੈਂ, ਉਹੀ ਤਾਂ ਹੈ ਨਾ ਵੀ ਡਰ ਡੁਰ ਨਹੀਂ ਸਾਲਿਆਂ ਨੂੰ ਜਮਾਂ।
ਬਾਹਰ ਵੀ ਆਉਣ ਵੇਲੇ ਇੱਕ ਨਜ਼ਰ ਬੈਠੇ ਰਿਹਾ, ਮੈਂ ਇੱਥੇ ਨਾ ਵੇਂਦਾ ਰਿਹਾ ਉਹਦੇ।
ਹਾਂ।
ਬੇਰੁਜ਼ਗਾਰੀ ਵੱਧ ਗਈ, ਭੁੱਖਮਾਰੀ ਵੱਧ ਗਈ, ਹੱਥਾਂ ਤੇ ਹੱਥ ਮਾਰਨ। ਛੋਟੇ ਛੋਟੇ ਜਵਾਕ ਆਉਂਦੇ ਮੇਰੀ ਵਿਹੜੇ ਦੀ ਦੁਕਾਨ ਆ, ਛੋਟੇ ਛੋਟੇ ਜਵਾਕ ਆਉਂਦੇ, ਹੱਥ 'ਚ ਪੈਸੇ ਹੋਣਗੇ, ਸਮਾਨ ਲੈ ਲਿਆ, ਉਹਨਾਂ ਨੂੰ ਸਮਾਨ ਪੈਸੇ ਫੜਨੇ ਪੈਂਦੇ, ਪੈਸੇ ਵੀ ਲੈ ਜਾਂਦੇ, ਸਮਾਨ ਵੀ ਲੈ ਕੇ ਤੁਰ ਜਾਂਦੇ ਆ। ਐਂ ਕਰਦੇ ਅੱਜ ਕੱਲ੍ਹ ਬੱਚੇ। ਇਹ ਤਾਂ ਵੱਖਰੀ ਗੱਲ ਆ। ਜਦੋਂ ਭੋਰਾ ਭੋਰਾ ਜਦੋਂ ਮਾਂ ਨੂੰ ਜਾ ਕੇ ਫੜਾਉਂਦੇ ਆ ਸਮਾਨ ਵੀ ਪੈਸੇ ਵੀ, ਉਦੋਂ ਸ਼ਹਿ ਦਿੰਦੇ ਆ ਨਾਲ। ਇੱਕ ਕੱਲੀ ਗੋਲ ਗੱਪਿਆਂ ਵਾਲੀ ਵਾਪਸ ਆਈ
ਆਹ ਨੂੰ ਸਾਫ ਆਇਆ।
ਹੂੰ।
ਯਾਰ ਤਾਂ ਗੇਟ ਲੱਗਾ ਹੁੰਦਾ ਵਾ ਸ਼ਟਰ ਦਾ।
ਸੀ, ਉਹਨੂੰ ਵਿਚਾਰੀ
ਹੁਣ ਕਰਤਾ ਕੈਮਰਾ ਪਾਸੇ।
ਮਾਂ ਪਿਓ ਹੀ ਚੋਰੀ ਕਰਾਈ ਜਾਂਦਾ, ਮਾਂ ਪਿਓ ਮਾਂ ਨੇ ਚੋਰੀ ਕਰਾਈ।
ਹੂੰ। ਨਿਗਾਹ ਪੈ ਗਈ ਨਾ ਪਹਿਲਾਂ ਆ ਤੋੜ ਦੂ, ਹੁਣ ਬਾਹਰਲਾ ਕਮਰਾ ਚੱਲੂ।
ਉਦੋਂ ਤੋਂ।